ਕਿੰਨੇ ਕੁ ਪੈਸੇ ਮਿਲਦੇ ਕੀਰਤਨ ਤੇ ਜਦੋਂ ਤੁਹਾਡੇ ਫਾਦਰ ਜਾਂਦੇ ਆ? ਸੌਰੀ, ਮੈਂ ਨਿੱਜੀ ਗੱਲਾਂ ਕਰ ਰਿਹਾ, ਬਹੁਤ ਬਹੁਤ ਨਿੱਜੀ ਗੱਲਾਂ ਕਰ ਰਿਹਾ ਤੁਹਾਡੇ ਨਾਲ, ਪਰ ਮੈਂ ਜਾਣਨਾ ਚਾਹੁੰਦਾ ਕਿ ਉਹ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਦੇ ਮਾਪਿਓ ਕੀਰਤਨ ਕਰ ਰਹੇ ਹੈ,
ਹਾਂਜੀ ਜੀ, ਨਹੀਂ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ
ਉਹ ਪਰਿਵਾਰਾਂ ਦੇ ਬੱਚਿਆਂ ਦਾ ਮਾਈਂਡਸੈਟ ਕੀ ਹੈ? ਤੁਹਾਡੇ ਪੁਆਇੰਟ ਆਫ View ਤੋਂ ਸਮਝਣਾ ਚਾਹ ਰਿਹਾ ਕਿ ਜਦੋਂ ਤੁਹਾਡੇ ਫਾਦਰ ਕੀਰਤਨ ਤੇ ਗਏ ਤਾਂ ਉਹ ਕਿੰਨੇ ਪੈਸੇ ਮਿਲਦੇ ਉੱਥੇ?
ਹਾਂਜੀ। ਕੀਰਤਨ ਤੇ ਇਹਨਾਂ ਦਾ ਜੀ ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ ਕਿੰਨੇ ਕਿੰਨੇ ਪੈਸੇ ਮਿਲਦੇ ਜੀ।
ਦੱਸਣਾ ਨਹੀਂ ਚਾਹੁੰਦੇ?
ਨਹੀਂ, ਦੱਸਣ ਦੀ ਗੱਲ ਨਹੀਂ, ਇੰਨਾ ਪਤਾ ਨਹੀਂ, ਘੱਟ ਵੀ ਵੱਧ ਵੀ ਹੋ ਸਕਦਾ।
ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਪੰਜਾਹ ਹਜ਼ਾਰ ਤਾਂ ਨਹੀਂ, ਪੰਜਾਹ ਹਜ਼ਾਰ ਤਾਂ ਨਹੀਂ।
ਹੈ ਨਹੀਂ ਮਿਲਦਾ?
ਨਹੀਂ।
ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਇੱਕ ਪਾਸੇ ਸਿੰਗਰ ਜਿਹੜੇ ਲੱਗਦੇ ਆ, ਉਹਨਾਂ ਤੋਂ ਤਾਂ ਲੋਕ ਵਾਰ ਹੀ ਦਿੰਦੇ ਆ, ਦਸ, ਵੀਹ, ਪੰਜਾਹ ਹਜ਼ਾਰ ਰੁਪਏ ਵਾਰ ਕੀ ਸਿੱਟ ਦਿੰਦੇ ਆ।
ਹਮ, ਹਾਂਜੀ
ਇੱਕ ਬੰਦਾ ਪੰਥ ਨਾਲ ਜੋੜ ਰਿਹਾ ਹੈ, ਗੁਰੂ ਨਾਲ ਜੋੜ ਰਿਹਾ ਹੈ, ਉਹਦੇ ਪਰਿਵਾਰ 'ਚ ਸਟਰਗਲ ਹੈ, ਇਹ ਕਿੱਡੀ ਵੱਡੀ ਤਰਾਸਦੀ ਹੈ ਇਹ।
ਹਾਂਜੀ ਹਾਂਜੀ। ਜੀ ਜੀ ਜੀ।
ਤਾਂ ਮੈਂ ਤੁਹਾਡਾ ਮਾਈਂਡਸੈਟ ਇਸ ਗੱਲੋਂ ਜਾਣਨਾ ਚਾਹੁੰਦਾ ਕਿ ਇੱਕ ਉਸ ਪਿਓ ਦਾ ਬੱਚਾ ਕੀ ਸੋਚਦਾ ਛੋਟੇ ਹੁੰਦੇ ਤੋਂ, ਕੀ ਉਹ ਸਿੱਖੀ ਤੋਂ ਦੂਰ ਹੁੰਦਾ ਜਾਂਦਾ ਹੈ ਕਿ ਸਾਨੂੰ ਉਸ ਤਰੀਕੇ ਨਾਲ ਪੰਥ ਸਾਂਭਦਾ ਹੀ ਨਹੀਂ ਪਿਆ?
ਜਦੋਂ ਅੰਮ੍ਰਿਤ ਵੇਲੇ ਪਾਠੀ ਉੱਠਦਾ ਜੀ ਢਾਈ ਤੋਂ ਤਿੰਨ ਵਜੇ, ਜਦੋਂ ਗੁਰਦੁਆਰਾ ਸਾਹਿਬ ਅਰਦਾਸ ਕਰਦਾ ਵਾ ਜਾਂ ਉੱਠਣ ਦੀ ਅੰਮ- ਅੰਮ੍ਰਿਤ ਵੇਲੇ ਦੀ ਪ੍ਰੇਰਨਾ ਕਰਦਾ ਉਹ ਚੀਜ਼ ਨੂੰ ਵੀ ਉੱਠੋ, ਮਤਲਬ ਕਿ ਢਾਈ ਵੱਜ ਗਏ ਨੇ, ਤਿੰਨ ਵੱਜਦੇ ਨੇ, ਹਨਾ, ਮਤਲਬ ਕਿ ਸਾਰੇ ਨਗਰ ਦੀ, ਖੇੜੇ ਦੀ, ਪਿੰਡ ਦੀ, ਸ਼ਹਿਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਦਾ ਵਾ ਨਾ। ਮਤਲਬ ਕਿ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਉਹ ਪਾਠੀ ਲਈ ਜਾਂ ਉਹਨਾਂ ਦੇ ਬੱਚਿਆਂ ਲਈ ਵੀ ਕੁਛ ਅਰਦਾਸ ਬੇਨਤੀ ਕਰੀ ਉਹ ਚੀਜ਼ ਨੂੰ, ਵੀ ਉਹਦਾ ਪਰਿਵਾਰ ਜਾਂ ਸੁੱਖ ਸ਼ਾਂਤੀ ਨਾਲ ਜਾਂ ਉਹਦੇ ਕੁਛ ਵੀ ਲਾ ਲਓ ਉਹ ਚੀਜ਼ ਨੂੰ, ਵੀ ਉਹਨਾਂ ਨੂੰ ਵੀ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਚੀਜ਼ ਨੂੰ।
ਜਜ਼ਬਾਤੀ ਹੋ ਬਹੁਤ,
ਜਦੋਂ ਆਤੀ ਕਿੱਦਾਂ?
ਬਹੁਤ ਇਮੋਸ਼ਨਲ ਹੋ।
ਯੈਸ।
ਵੀਡੀਓਜ਼ 'ਚ ਨਹੀਂ ਰਿਫਲੈਕਟ ਹੁੰਦਾ, ਵੀਡੀਓਜ਼ 'ਚ ਐਂ ਲੱਗਦਾ ਹੈ ਵੀ ਬਹੁਤ ਹੱਸਣ ਖੇਡਣ ਵਾਲਾ ਚੰਨੀ ਹੈ ਸਾਡਾ, ਦੂਜਿਆਂ ਨੂੰ ਵੀ ਹਸਾਉਂਦਾ ਹੈ।
ਨਹੀਂ ਹੁੰਦਾ ਜੀ। ਹਾਂਜੀ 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 ਹਾਂਜੀ।
ਆਪਣੇ ਅੰਦਰ ਇੰਨਾ ਦਰਦ ਲਈ ਬੈਠੇ ਹੋ,
ਦਰਦ ਤਾਂ ਹੁੰਦਾ ਹੀ ਹੈ ਜੀ, ਅੰਦਰ ਦਾ ਅੱਗ ਹੀ ਹੈ ਜੀ
ਅੱਗ ਹੈ ਬਹੁਤ।
ਬਹੁਤ ਹੀ। ਉਹ ਅੱਗ ਕਿਸੇ ਚ- ਚੰਗੀ ਚੀਜ਼ ਨਾਲ ਮੈਂ ਸ਼ੋਅ ਕਰਨੀ ਚਾਹੁੰਦਾ ਸਾਰੇ ਚੀਜ਼ਾਂ ਨੂੰ, ਮਤਲਬ ਕਿ ਜੋ ਜੋ ਅੱਗ ਇਸ ਅੱਗ ਨਾਲ ਝੂੰਝ ਰਹੇ ਨੇ ਉਹਨਾਂ ਨੂੰ ਵੀ ਮੈਂ ਵੀ ਇੱਦਾਂ ਅੱਗ ਬੁਝਾਈ ਜਾ ਸਕਦੀ ਹੈ ਚੀਜ਼।
ਤੁਸੀਂ ਆਪਦੇ ਆਲੇ ਦੁਆਲੇ ਆਪਦੇ ਵਰਗੇ ਪਰਿਵਾਰਾਂ ਨੂੰ ਦੇਖਦੇ ਹੋ,
ਹਾਂਜੀ, ਦੇਖਦਾ ਜੀ।
ਤੁਹਾਨੂੰ ਲੱਗਦਾ ਹੈ ਕਿ ਉਹਨਾਂ ਪਰਿਵਾਰਾਂ ਦੀ ਤਕਦੀਰ ਬਦਲ ਸਕਦੀ ਹੈ ਜੇ ਮੁੰਡੇ ਐਂ ਤੁਹਾਡੇ ਤਰ੍ਹਾਂ ਇਹ ਸੋਚਣ ਵੀ ਬਦਲ ਦਿਆਂਗੇ?
ਹਾਂਜੀ ਹਾਂਜੀ, ਕੁਛ ਵੀ ਹੋ ਸਕਦਾ ਜੀ। ਨੌਜਵਾਨੀ ਪੀੜ੍ਹੀ ਹੈ ਜਿਹੜੀ ਕੁਛ ਵੀ ਕਰ ਸਕਦੀ ਹੈ ਜੀ।
ਮੈਨੂੰ ਇੱਦਾਂ ਵਾ ਵੀ ਮੈਂ ਜੇ ਚੀਜ਼ ਦੇ ਵਿੱਚ ਪਿਆ ਵਾਂ, ਮੈਨੂੰ ਇੱਦਾਂ ਦਸ ਸਾਲ ਬਾਅਦ ਚਾਹੇ ਮੈਂ ਇਹ ਚੀਜ਼ ਦੇ ਵਿੱਚ ਕਾਮਯਾਬ ਨਾ ਹੋਵਾਂ, ਮੈਨੂੰ ਇੱਦਾਂ ਦਸ ਸਾਲ ਬਾਅਦ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਐ ਨਾ ਲੱਗੇ ਵੀ ਮੈਂ ਯਾਰ ਕੋਸ਼ਿਸ਼ ਕੋਸ਼ਿਸ਼ ਹੀ ਨਹੀਂ ਕੀਤੀ ਗੀ, ਹਨਾ।
ਐਫਰਟ ਨਹੀਂ ਕੀਤੀ। ਹਾਂ,
ਜੇ ਮੈਂ ਇਹ ਚੀਜ਼ ਦੇ ਵਿੱਚ, ਬਾਕੀ ਮਹਾਰਾਜ ਨੂੰ ਪਤਾ ਦੇਣਾ ਨਾ ਦੇਣਾ, ਮੈਂ ਕੋਸ਼ਿਸ਼ ਤਾਂ ਕਰ ਰਿਹਾ ਵਾਂ, ਉਹ ਦੇਣਾ ਨਾ ਦੇਣਾ ਮਹਾਰਾਜ ਦੇ ਹੱਥ, ਬਟ ਮੈਨੂੰ ਐ ਨਾ ਲੱਗੇ ਵੀ ਮੈਂ ਯਾਰ ਕੋਸ਼ਿਸ਼ ਕੋਸ਼ਿਸ਼ ਨਹੀਂ ਕੀਤੀ, ਚੰਨੀ ਤਾਂ ਐ ਤੂੰ ਤਾਂ ਹੱਥ ਤੇ ਹੱਥ ਧਰ ਕੇ ਬੈਠਾ ਰਿਹਾ, ਕੋਸ਼ਿਸ਼ ਕਿਹੜਾ ਕੀਤੀ ਇਹਨੇ।
ਇਹ ਫਿਲਮ ਕਿਵੇਂ ਮਿਲੀ?
ਇਹ ਫਿਲਮ ਜੀ ਮੈਂ ਇਸ ਵੀਡੀਓ ਦੇ ਅਕੋਰਡਿੰਗ ਹੀ ਮਿਲੀ ਜੀ। ਮੈਂ ਵੀਡੀਓ ਬਣਾਉਂਦਾ ਹੁੰਦਾ ਸੀਗਾ ਤੇ ਮੈਨੂੰ ਮੈਸੇਜ ਆਇਆ ਜੀ ਇਸ ਟੀਮ ਦੇ ਵਿੱਚੋਂ, ਇਕਬਾਲ ਭਾਜੀ ਦਾ ਮੈਸੇਜ ਆਇਆ।
ਕਿਹਦਾ ਕੀ ਮੈਸੇਜ ਆਇਆ? ਉਹਦੇ ਇੰਸਟਾਗ੍ਰਾਮ ਤੇ ਮੈਸੇਜ ਆਇਆ?
ਹਾਂਜੀ, ਇੰਸਟਾਗ੍ਰਾਮ ਤੇ ਮੈਸੇਜ ਆਇਆ ਵੀ ਆਹ ਮੇਰਾ ਨੰਬਰ ਆ, ਆਪਾਂ ਫਿਲਮ ਦੇ ਅਕੋਰਡਿੰਗ ਗੱਲ ਕਰਨੀ। ਮੈਨੂੰ ਫਿਲਮ ਨਹੀਂ ਦੱਸੀ ਉਹਨਾਂ ਨੇ ਵੀ ਆਹ ਚੀਜ਼ ਇੱਦਾਂ, ਤੇ ਮੈਨੂੰ ਕਹਿੰਦੇ ਵੀ ਤੁਸੀਂ ਮੋਹਾਲੀ ਆ ਸਕਦੇ ਹੋ, ਮਿਲੋ। ਤੇ ਮੈਂ ਉਸੇ ਦਿਨ ਹੀ ਗਿਆ ਜੀ ਉਹ ਚੀਜ਼ ਨੂੰ, ਉਸੇ ਦਿਨ ਗਿਆ, ਮੈਂ ਮਿਲਿਆ ਉਹਨਾਂ ਨੂੰ। ਮੈਨੂੰ ਉਸ ਚੀਜ਼ ਦਾ ਪ੍ਰੋਪਰ ਆਡੀਸ਼ਨ ਹੋਇਆ ਇਸ ਫਿਲਮ ਦਾ। ਫਿਲਮ ਦੀ ਕਰੈਕਟਰ ਹੋਰ ਸੀਗਾ, ਮਤਲਬ ਕਿ ਜੋ ਸਕ੍ਰਿਪਟ ਦਿੱਤੀ ਉਹਨਾਂ ਨੇ ਮੈਨੂੰ, ਸਕ੍ਰਿਪਟ 'ਚ ਮੈਂ ਪੁੱਛਿਆ ਵੀ ਇਹਦੇ ਅੱਗੇ ਦਾ ਸੀਨ ਕੀ ਹੈ, ਪਿੱਛੇ ਦਾ ਸੀਨ ਕੀ ਹੈ, ਜੋ ਸਕ੍ਰਿਪਟ ਦਿੱਤੀ ਆ ਮੈਨੂੰ। ਫਿਰ ਉਸ ਚੀਜ਼ ਦਾ ਪ੍ਰੋਪਰ ਆਡੀਸ਼ਨ ਹੋਇਆ। ਆਡੀਸ਼ਨ ਹੋਣ ਤੋਂ ਬਾਅਦ ਮੈਨੂੰ ਉੱਥੇ ਸਿਲੈਕਟ ਨਹੀਂ ਕੀਤਾ। ਆਡੀਸ਼ਨ ਹੋਣ ਤੋਂ ਬਾਅਦ ਮੈਨੂੰ ਦੱਸਿਆ ਵੀ ਆਹ ਫਿਲਮ ਆ, ਆਹ ਕਰੈਕਟਰ ਆ, ਵੀ ਇਹਨਾਂ ਜੈ ਭਾਜੀ ਨਾਲ ਫਿਲਮ ਆ ਰਹੀ ਆ। ਫਿਰ ਮੈਨੂੰ ਖੁਸ਼ੀ ਹੋਈ, ਕਹਿੰਦੇ are you selected.
ਇਹ ਪਤਾ ਸੀ ਵੀ ਅੱਜ ਨਹੀਂ ਤਾਂ ਕੱਲ ਫਿਲਮ ਆਫਰ ਆਊਗੀ ਆਊਗੀ?
ਨਹੀਂ, ਇਹ ਚੀਜ਼ ਦੇ ਵਿੱਚ ਥੋੜਾ ਘਣਾ ਸੀਗਾ ਮੈਂ, ਬਟ ਮੈਂ ਲੱਗੇ ਰਿਹਾ, ਲੱਗਾ ਰਿਹਾ, ਲੱਗਾ ਰਿਹਾ, ਇਹ ਚੀਜ਼ ਦਾ ਸੀਗਾ ਮੈਂ ਲੱਗੇ ਰਹਿਣਾ।